ਸਟਰਾਬੇਰੀ ਦੇ ਫਾਰਮ ਦੇ ਉੱਤੇ ਆਏ ਹੋਏ ਆ। ਆਹ ਦੇਖੋ ਕਿਰਾਂ ਲੈ, ਇਹ ਤੁਸੀਂ ਆਪ ਆ ਕੇ ਇੱਥੇ ਤੋੜ ਕੇ ਲਿਜਾ ਸਕਦੇ ਹੋ। ਹੈ ਕਿੱਥੇ ਆ ਇਹ ਐਡਰੈਸ ਬਾਈ ਜਸਦੀਪ ਬਾਈ ਜੀ ਦੱਸ ਦੇਣਗੇ। ਸਾਡੇ ਪਿੰਡ ਦੌਧਰ ਵਾਲਿਆਂ ਦੇ ਫਾਰਮ ਤੇ ਪਹੁੰਚਿਆ ਹੋਇਆ ਮੈਂ, ਹੈਨੀ ਫਾਰਮ ਜੀ, ਹੈ ਨਾ?
Hanny fresh farm, ਹਾਂਜੀ, ਮੈਪਲ ਰਿਜ।
hanny fresh farm. ਸਤਿ ਸ਼੍ਰੀ ਅਕਾਲ ਬਾਈ ਜੀ, ਚੜ੍ਹਦੀ ਕਲਾ ਜੀ, ਕਿਵੇਂ ਹੋ?
ਸਤਿ ਸ੍ਰੀ ਅਕਾਲ। ਹਾਂਜੀ, ਪੂਰਾ ਵਧੀਆ।
ਸਿਹਤਾਂ ਕਾਇਮ ਆ? ਉੱਥੇ ਵੀ ਖੇਤੀਬਾੜੀ ਕਰਦੇ ਸੀ, ਇੱਥੇ ਫਿਰ ਆ ਸਟਰਾਬੇਰੀ।
ਇੱਥੇ ਸਟਰਾਬੇਰੀ ਤੇ ਉੱਥੇ ਤਾਂ ਕਣਕ ਝੋਨਾ ਹੀ ਆ ਜੀ।
ਹਾਂ, ਇਹ ਵੱਖਰਾ ਰੰਗ।
ਇਹ ਵੱਖਰਾ ਰੰਗ ਆ।
ਬਾਈ ਜੀ ਸਾਡੇ ਪਿੰਡ ਦੌਧਰ ਤੋਂ ਨੇ। ਬਾਈ ਜੀ ਗੱਲ ਹੈਗੀ ਇਹ ਕਿਵੇਂ ਆ, ਕਿਹੜੇ ਰੁੱਤੇ ਲੱਗਦੀ ਆ ਇਹ?
ਇਹ ਵੈਸੇ ਮਾਰਚ 'ਚ ਇਹਨੂੰ ਲਾਉਣਾ ਸ਼ੁਰੂ ਕਰ ਦਿੰਦੇ ਆ।
ਹੂੰ
ਇਹਦੀ ਆਪਾਂ ਨੂੰ ਜੜ ਮਿਲਦੀ ਆ।
ਅੱਛਾ,
ਉਹ ਜੜ ਆ ਜਿਹੜੀ ਉਹ ਕੁਛ ਤਾਂ US ਤੋਂ ਇੰਪੋਰਟ ਹੁੰਦੀ ਆ, ਕੁਛ ਇੱਥੇ ਲੋਕਲ ਵੈਰਾਈਟੀਆਂ ਵੀ ਹੈਗੀਆਂ ਵਾ।
ਹਾਂ
ਤੇ ਫਿਰ ਇਹ ਪਲਾਂਟਰ ਬਣੇ ਵੇ ਆ, ਉਹ ਪਲਾਂਟਰ ਆ ਜਿਹੜੇ ਉਹ ਵੱਟਾਂ ਪਾਉਂਦਾ ਜਾਂਦਾ ਵਾ ਤੇ ਉੱਤੇ ਨਾਲ ਦੀ ਨਾਲ ਥੱਲੇ ਪਾਈਪ ਵਿਛਾਉਂਦੇ ਆ ਪਾਣੀ ਲਈ, ਤੇ ਉੱਤੇ ਪੋਲੀ ਪਾਉਂਦੇ ਆ, ਤੇ ਉਸ ਤੋਂ ਬਾਅਦ ਆਪਾਂ ਉਹਦੇ ਵਿੱਚ ਲਾ ਦੇਈਦੀਆਂ ਵਾ ਜੜਾਂ।
ਹਾਂ, ਪਾਣੀ ਲਈ। ਹੂੰ ਹੁਣ ਜਿਹੜੇ ਪਾਣੀ ਦੀ ਸਪਲਾਈ ਇੱਥੇ ਕਿਤੇ ਆ ਇਹਦੇ ਵਿੱਚ?
ਹਾਂ, ਇਹਦੇ ਵਿੱਚ ਆ ਉਹ ਪਾਈਪ ਜਾ ਰਹੀ ਆ।
ਆਹ ਦਿਖਾ ਦਿਆਂ ਮੈਂ, ਕਰਨ ਦਿਖਾ ਦਿਓ। ਆਹ ਤਾਂ ਹੈਗਾ ਵੀ ਬੂਟਾ, ਪਹਿਲਾਂ ਲਿਫਾਫਾ ਪਾਉਂਦੇ ਹੋ, ਫਿਰ ਉਹਦੇ ਵਿੱਚ ਆ ਜੜ ਪਾ ਦਿੰਦੇ ਹੋ,
ਪਹਿਲਾਂ ਪਹਿਲਾਂ ਲਿਫਾਫਾ ਲੱਗਦਾ ਵਾ। ਹਾਂ, ਫਿਰ ਜੜ ਪੈ ਜਾਂਦੀ ਆ, ਪਾਈਪ ਪਹਿਲਾਂ ਹੀ ਪਾ ਦੇਈਦੀ ਆ ਨਾਲ ਹੀ।
ਪਾਈਪ ਤੁਹਾਡੀ ਆ ਸਪਲਾਈ ਆ ਕਾਲੀ ਪਾਈ ਹੋਈ ਹੈ ਨਾ, ਮਤਲਬ ਇੱਕ ਫੁਹਾਰਾ ਸਿਸਟਮ ਦੀ ਤਰ੍ਹਾਂ ਹਨਾ ਕੰਮ ਕਰਦਾ, ਡ੍ਰਿਪ ਸਿਸਟਮ ਬਿਲਕੁਲ।
ਹਾਂ, ਉਹ ਮਸ਼ੀਨ ਨਾਲ ਦੀ। ਹਾਂ, ਡ੍ਰਿਪ ਸਿਸਟਮ ਆ ਇਹ। ਹਾਂ, ਪਲਾਂਟਰ ਨਾਲ ਦੀ ਨਾਲ ਕਰਦਾ ਵਾ।
ਆ ਯਾਰ ਫਲ ਬਹੁਤ ਸੋਹਣੇ ਲੱਗੇ ਯਾਰ, ਲੈ ਆ ਦਿਖਾਇਓ ਕਰਾਂ, ਲੈ ਕਮਾਲ ਆ ਨਾ ਸਟ੍ਰਾਬੇਰੀ, ਦੇਖੋ ਕਰਾਂ ਇਹ ਕਿੰਨੇ ਚਿਰ ਚ ਫਲ ਦੇਣ ਲੱਗ ਜਾਂਦੀ ਹੈ ਇਹ?
ਇਹ ਤਾਂ ਇਹ ਆ ਵੀ ਇਹ ਸਟਾਰਟ ਕਰ ਦਿੰਦੀ ਆ 3 ਕੁ ਮਹੀਨੇ ਦੇ ਵਿੱਚ
3 ਮਹੀਨਿਆਂ ਬਾਅਦ ਫਲ ਆਉਣ ਲੱਗ ਜਾਂਦਾ।
ਫਲ ਆਉਣ ਲੱਗ ਜਾਂਦਾ ਵਾ।
ਇਹ ਕਿਹੜੇ ਮਹੀਨੇ ਲਾਈ ਸੀ ਹੁਣ ਤੁਸੀਂ?
ਇਹ ਅਸੀਂ ਤਾਂ ਥੋੜੀ ਜਿਹੀ ਲੇਟ ਲਾਈ ਸੀਗੀ, ਅਸੀਂ ਤਾਂ ਅਪ੍ਰੈਲ ਦੇ ਵਿੱਚ ਲਾਈ, ਅਪ੍ਰੈਲ 'ਚ ਹੀ ਲੱਗੀ ਆ ਸਾਥੋਂ।
ਹੂੰ
ਤੇ ਨਹੀਂ, ਇਹ ਮਾਰਚ ਵਾਲੀ ਆ ਜਿਹੜੀ, ਉਹ ਥੋੜੀ ਜਿਹੀ ਛੇਤੀ ਹੋ ਜਾਂਦੀ ਆ।
ਹੁਣ ਕਿੰਨਾ ਚਿਰ ਚੱਲੂਗੀ
ਇਹ ਵੈਸੇ ਕਹਿ ਤਾਂ ਰਹੇ ਆ 3 ਕੁ ਸਾਲ ਤੱਕ ਵਧੀਆ ਚੱਲ ਜਾਂਦੀ ਆ।
ਇਹ? ਇੱਕੋ ਬੂਟਾ 3 ਸਾਲ ਤੱਕ ਚੱਲੂ?
ਹਾਂ, ਪਰ ਇਹ ਅਕਤੂਬਰ 'ਚ ਮੀਂਹ ਪੈਣ ਲੱਗ ਜਾਂਦੇ ਆ। ਜਦੋਂ ਮੀਂਹ ਪੈਣ ਲੱਗ ਜਾਂਦੇ ਆ ਉਦੋਂ ਇਹ ਫਿਰ ਉਦੋਂ ਬਾਅਦ ਦੇ ਵਿੱਚ ਇਹਦਾ ਫਲ ਖਤਮ ਹੋ ਜਾਂਦਾ। ਜਦੋਂ ਇਹ 'ਤੇ ਮੀਂਹ ਪੈ ਜੇ ਤਾਂ ਇਹ ਖਤਮ ਹੋ ਜਾਂਦੀ ਆ।
ਹੂੰ ਬਿਲਕੁਲ,
ਵੈਸੇ ਲੱਗਣੋਂ ਨਹੀਂ ਹਟਦੀ, ਪਰ ਉਹ ਫਲ ਨਹੀਂ ਕੰਮ ਕਰਦਾ।
ਸਵਾਦ ਨਹੀਂ ਰਹਿੰਦਾ।
ਹਾਂ, ਸਵਾਦ ਨਹੀਂ ਰਹਿੰਦਾ, ਫਲ ਵੀ ਨਹੀਂ ਕਰਦਾ।
ਇੱਕ ਮੈਨੂੰ ਦੱਸੋ ਸਪਰੇਹਾਂ ਵਗੈਰਾ ਕਰਨ ਦਾ ਕੀ ਪ੍ਰੋਸੈਸ?
ਸਪਰੇਆਂ ਵੈਸੇ ਸਾਰੇ ਜਾਣੇ ਆਮ ਫਾਰਮਰ ਕਰਦੇ ਆ ਸਪਰੇ। ਤੁਸੀਂ ਆਹ ਦੇਖੋਗੇ ਸਾਡੇ ਵਿੱਚ ਕਿੰਨੇ ਨਦੀਨ ਹੋਏ ਵੇ ਆ, ਐਟ ਸੈਟ ਹੋਈ ਆ।
ਹਾਂ, ਐਡਸੈਟ ਬਹੁਤ ਹੋਈ ਪਈ ਆ।
ਇਹ ਅਸੀਂ ਗੁੱਡਦੇ ਆ ਟ੍ਰਿਮਰ ਨਾਲ, ਕਿਉਂਕਿ ਅਸੀਂ ਸਾਡੇ ਕੋਲੇ ਉਨੀ ਕੀ ਹੈਗੀ ਆ, ਕਿਉਂਕਿ ਅਸੀਂ ਆਰਗੈਨਿਕ ਕਰਕੇ ਇਹਦੇ ਵਿੱਚ ਆਪਣੇ ਇੱਥੇ ਫਾਰਮਰ ਸਾਰੇ ਰਾਉਂਡ ਅਪ ਵਰਤਦੇ ਆ, ਪਰ ਆਪਾਂ
ਹੂੰ ਜਿਹੜੀ ਉਹ ਤਾਂ ਖਤਰਨਾਕ ਹੀ ਬਹੁਤ ਆ, ਘਾਹ ਮਾਰਨ ਨੂੰ ਵਰਤਦੇ ਆਪਾਂ ਉੱਥੇ।
ਹਾਂ ਘਾਹ ਮਾਰਨ ਨੂੰ ਵਰਤਦੇ ਆ। ਤੇ ਆਪਣੇ ਤਾਂ ਪਾਬੰਦੀ ਲਾਤੀ, ਪਰ ਇੱਥੇ ਨਹੀਂ ਪਾਬੰਦੀ ਲੱਗੀ ਗਈ।
ਹੂੰ
ਇੰਡੀਆ ਨੇ ਪਾਬੰਦੀ ਉੱਤੇ 100% ਲਾਤੀ ਆ,
ਤੇ ਆਪਾਂ ਫਿਰ ਵਰਤਦੇ ਨਹੀਂ ਇੱਥੇ ਆਉਣਾ ਆਪਾਂ ਉਹ ਤਾਈਓ ਐਡਸੈਟ ਦੇਖੋ ਕਿੱਡੀ ਕਿੱਡੀ ਹੋਈ ਖੜੀ ਆ ਲੈ।
ਇੱਥੇ ਆਪਾਂ ਨਹੀਂ ਵਰਤਦੇ ਗੇ। ਹਾਂ, ਆਪਾਂ ਇਹ ਗਡਾਉਣ ਹੀ ਆ।
ਹੂੰ
ਪਹਿਲਾਂ ਇੱਕ ਵਾਰੀ ਗੁੱਡਤੀ ਸੀ, ਹੁਣ ਫੇਰ ਗੁੱਡ ਦਿਆਂਗੇ।
ਹੂੰ
ਤੇ ਨਾਲੇ ਆਰਗੈਨਿਕ ਦੀ ਆਰਗੈਨਿਕ।
ਤੇ ਲਾਹੇਵੰਦ ਆ?
ਲਾਹੇਵੰਦ ਇਹ ਆ ਗੱਲ, ਵੈਸੇ ਤਾਂ ਖੇਤੀ ਸੰਸਾਰ ਦੇ ਵਿੱਚ ਜਿੱਥੇ ਵੀ ਹੈਗੀ ਆ ਮਿਹਨਤ ਦੀ ਆ, ਤੇ ਇਹਦੇ ਨਾਲ ਹੌਬੀ ਫਾਰਮ ਦਾ ਹੌਬੀ ਫਾਰਮ ਉਨਾ ਕੁ ਆਪਦੇ ਜੋਗਾ ਵਧੀਆ ਦੇ ਜਾਂਦੀ ਆ।
ਕੀ ਰੇਟ ਨੂੰ ਵਿਕਦੀ ਕਰਦੀ ਆ ਹੁਣ ਇੱਥੇ ਕੈਨੇਡਾ 'ਚ?
ਅਸੀਂ ਅਪਰੋਕਸੀਮੇਟਲੀ $5 ਨੂੰ ਵੇਚਦੇ ਹਾਂ ਪੌਂਡ ਇਹ।
$5 ਨੂੰ ਪੌਂਡ, ਹਨਾ?
ਪੌਂਡ ਵੇਚਦੇ ਹਾਂ।
ਤੇ ਆਉਂਦੇ ਆ ਫਿਰ ਗੋਰੇ ਗੋਰੀਆਂ?
ਗੋਰੇ ਬਹੁਤ ਆਉਂਦੇ ਆ। ਗੋਰੇ
ਆਪੇ ਤੋੜ ਕੇ ਲੈ ਜਾਂਦੇ ਆ ਕਿ ਤੁਸੀਂ ਟੁੱਟੀ ਟਟਾਈ ਲੈ ਕੇ ਜਾਂਦੇ, ਥੋੜੀ ਤੋੜ ਕੇ ਵੀ ਰੱਖਦੇ ਹੋ?
ਤਕਰੀਬਨ 20% ਆਪ ਤੋੜਦੇ ਆ, ਬਾਕੀ ਅਸੀਂ ਤੋੜ ਕੇ ਆਪ ਦੇ ਕੋਲੋਂ ਹੀ
ਜਿਹਨੇ ਮਨੋਰੰਜਨ ਕਰਨਾ ਉਹ ਤਾਂ ਫਿਰ ਹੌਲੀ ਹੌਲੀ ਵਿੱਚੋਂ ਆਇਆ ਵੀ ਪੌਂਡ ਅੱਧਾ ਪੌਂਡ ਦਾ ਮੇਰਾ ਖਾਈ ਜਾਂਦਾ ਹੋਊਗਾ ਤੋੜ ਤੋੜਦਾ।
ਖਾ ਲਏ, ਇਹਦੇ 'ਚ ਕੋਈ ਐਡਾ ਨਹੀਂ ਗਾ।
ਜਿਹਨੇ ਪੌਂਡ ਲੈਣੀ ਆ, ਅਗਲਾ ਕਹਿੰਦਾ ਐਂ ਕਰੋ ਵੀ ਤੂੰ ਉੱਥੇ ਰੱਜ ਲਈ ਤੇ ਘਰੇ ਮੈਂ
ਹਾਂ ਹਾਂ, ਬਾਕੀ ਬੱਚੇ ਆ ਜਿਹੜੇ ਥੋੜਾ ਇੰਜੋਏ ਕਰ ਲੈਂਦੇ ਆ ਬੱਚੇ ਆ ਜਿਹੜੇ।
ਆ। ਬਿਲਕੁਲ, ਇਹ ਮਨੋਰੰਜਨ ਲੱਗਿਆ ਰਹੇ, ਇੰਜੋਏ ਕਰ ਲੈਂਦੇ ਆ। ਦੇਖੋ ਪਹਿਲਾਂ ਤੋੜ ਕੇ ਬਾਈ ਜੀ ਹੁਣਾਂ ਦੀ ਰੱਖੀ ਪਈ ਸੀਗੀ।
ਹਾਂ
ਬਹੁਤ ਵੀ ਸੋਹਣਾ ਕੰਮ ਆ, ਹਨਾ?
ਹਾਂ, ਬਾਕੀ
ਇਹ ਵੀ ਇਹ ਚ ਵੀ ਕਿਸਮਾਂ ਹੁੰਦੀਆਂ ਹੋਣਗੀਆਂ, ਕਈ ਕਿਸਮਾਂ।
ਹਾਂ, ਕਿਸਮਾਂ ਇਹਦੇ ਚ ਕਈ ਆ। ਬਾਕੀ ਮੈਂ ਇੱਥੇ ਨਵਾਂ ਹੀ ਫਾਰਮਰ ਆ, ਕੋਈ ਛੋਟਾ ਜਿਹਾ ਵਾਂ।
ਹਾਂਜੀ।
ਤੇ ਪਰ ਜਿਹੜੇ ਬੰਦੇ ਇਹਦੇ ਐਕਸਪਰਟ ਆ ਉਹਨਾਂ ਨੂੰ ਕਾਫੀ ਜ਼ਿਆਦਾ ਨੌਲੇਜ ਆ ਤੇ ਵੱਡੇ ਪੱਧਰ ਤੇ ਵੀ ਹੁੰਦੀ ਆ। ਉਹ ਜੈਮ ਬਣਾਉਂਦੇ ਆ, ਕੈਨਰੀਆਂ ਨੂੰ ਦਿੰਦੇ ਆ, ਹੋਰ ਸਾਰਾ ਕੁਛ ਆ।
ਇਹ ਕੀ ਐਡਰੈਸ ਕੀ ਆਪਣਾ ਪ੍ਰੋਪਰ ਇਹਦਾ?
ਇਹਦਾ 243 31 ਡੂਡਨੀ ਟਰੰਕ ਰੋਡ, ਮੈਪਲ ਰਿਜ ਸ਼ਹਿਰ ਆ।
ਮੈਪਲ ਰਿਜ ਸ਼ਹਿਰ।
ਇਹ ਆਪਾਂ ਤੋਂ ਐਬਸਫੋਰਡ ਵੀ ਹੋਈ 20 ਕੁ ਕਿਲੋਮੀਟਰ ਪੈਂਦਾ ਤੇ 15 20 20 ਕੀ ਸਰੀ ਪੈ ਜਾਂਦਾ।
ਤੇ ਇਦੋਂ ਬਿਨਾਂ ਹੁਣ ਉਹ ਪੰਪਕਿਨ ਜੀ ਵਾਲਾ, ਕੱਦੂ ਵਾਲਾ ਹੈਲੋਵੀਨ ਤੇ ਚੱਲਣਾ ਵਾ, ਉਹ ਕੱਦੂ ਜੀ ਵੀ ਲੈ ਜਾ ਸਕਦੇ ਹੋ ਤੋਂ?
ਹਾਂਜੀ। ਹਾਂ, ਕੱਦੂ ਤਾਂ ਬਸ ਚੱਲ ਪਏ, ਆਪਾਂ 20 ਤਰੀਕ ਨੂੰ ਓਪਨ ਕਰ ਦੇਣਾ ਵਾ। ਉਸ ਤੋਂ ਬਾਅਦ ਨਾਲੇ ਤਾਂ ਜਿਹੜਾ ਕੋਈ ਪੰਪਕਨ ਪੈਚ ਤੇ ਆਉਂਦਾ, ਹੇ ਰਾਈਡ, ਕੋਰਨ ਮੇਜ਼ ਤੇ ਬਾਕੀ ਜਾਨਵਰ ਆ, ਬਾਕੀ ਕਈ ਛੋਟੀਆਂ ਵੱਡੀਆਂ ਗੇਮਾਂ ਅੰਦਰ ਲੱਗਣਗੀਆਂ, ਸਾਰਾ ਕੁਝ ਹੀ ਲੱਗੂਗਾ।
ਸਾਰਾ ਕੁਝ ਹੈਗਾ।
ਜਾਣੀ ਦੀ 2-3 ਘੰਟੇ ਤੱਕ ਬੱਚੇ ਆਪਦਾ ਪੂਰਾ ਇੰਜੋਏ ਕਰਦੇ ਆ।
ਬਿਲਕੁਲ ਬਿਲਕੁਲ। ਤੁਸੀਂ ਤੇ
ਹਾਂ, ਬਾਕੀ ਉਹ ਤਿਆਰੀ ਕਰੀ ਜਾਂਦੇ ਆ ਸਾਰੀ।
ਬਿਲਕੁਲ ਚੱਲੀ ਜਾਂਦਾ ਸਾਰਾ ਜੁਗਾੜਮੈਂਟ ਇਹਨਾਂ ਦਾ।
ਹਾਂ
ਤਾਂ ਇਹਦੀ ਫੁੱਲ ਵੀਡੀਓ ਅੱਡ ਤੋਂ ਵੀ ਪਾਵਾਂਗੇ। ਮੈਂ ਸਟ੍ਰਾਬੇਰੀ ਤੇ ਫੋਕਸ ਕੀਤਾ ਇਹਦੇ ਤੇ, ਚੰਗਾ ਲੱਗਿਆ, ਫਲ ਹੀ ਬਹੁਤ ਸੋਹਣਾ ਵਾ ਤੇ ਖਾਣ 'ਚ ਤਾਂ ਫਿਰ ਸਵਾਦ ਹੈਗਾ ਹੀ ਹੈਗਾ।
ਬਿਲਕੁਲ।
ਕਮਾਲ। ਢਿੱਡ ਤਾਂ ਨਹੀਂ ਦੁਖਣ ਲੱਗ ਜਾਂਦਾ ਜ਼ਿਆਦਾ ਖਾ ਕੇ?
ਨਹੀਂ, ਢਿੱਡ ਨਹੀਂ ਦੁਖਦਾ, ਜਿੰਨੀ ਮਰਜ਼ੀ ਖਾਓ।
ਅੱਛਾ, ਫੇਰ ਖਾਈ ਚੱਲ ਗਏ, ਕਿਉਂਕਿ ਅਸੀਂ ਪਹਿਲਾਂ ਤੇ ਖਾਈ ਤੁਰੇ ਆਉਂਦੇ ਆ, ਢਿੱਡ ਦੀ।
ਨਹੀਂ, ਢਿੱਡ ਨਹੀਂ ਦੁਖਦਾ।
ਧੰਨਵਾਦ ਬਾਈ ਜੀ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ, ਸ਼ੁਕਰੀਆ।
ਓਕੇ Harbhej Singh, ਓਕੇ, ਸਤਿ ਸ਼੍ਰੀ ਅਕਾਲ ਜੀ।
ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਧੰਨਵਾਦ, ਮਿਹਰਬਾਨੀ।